2024 ਦੀਆਂ ਆ ਗਈਆਂ ਫੇਰ।
ਕੋਈ ਗੱਲ ਨਹੀਂ ਜੀ, ਇਹ ਤਾਂ ਹੁਣ ਦੇਖੋ ਇਹ ਜਨਤਾ ਤੇ ਹੈ, ਇਹ ਜਨਤਾ ਦੇ ਹੱਥ 'ਚ ਸਾਰੀ ਗੱਲਬਾਤ ਹੈ। ਨਾ ਤਾਂ ਕੋਈ ਘਰੋਂ ਬਣ ਕੇ ਆਉਂਦਾ ਤੇ ਨਾ ਹੀ ਕੋਈ ਮਿੱਥ ਕੇ ਜਾਂਦਾ ਵੀ ਮੈਂ ਹੀ ਬਣੂੰਗਾ, ਇਹ ਤਾਂ ਜਨਤਾ ਖੜੀ ਹੈ ਇੱਥੇ।
ਕਿ 10 ਕਰੋੜ ਤਾਂ ਸਾਡਾ ਕਰੋਨਾ ਹੀ ਖਾ ਗਿਆ, ਨਹੀਂ ਤਾਂ ਅਸੀਂ ਇੱਥੇ ਚਾਂਦੀ ਦੀਆਂ ਸ਼ੈੱਡ ਪਵਾ ਦੇਣੇ ਸੀਗੇ।
ਬੰਦੇ ਨੂੰ ਕਰ ਦੇਣੀ ਚਾਹੀਦੀ ਹੈ, ਕਿਉਂਕਿ ਨਾਲ ਤਾਂ ਕੁਛ ਜਾਂਦਾ ਨਹੀਂ ਹੈ, ਪਰ ਸੇਵਾ ਯਾਦ ਰਹਿੰਦੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ Gurjeet Singh Ramana. Member parliament Muhammad Sadiq Faridkot ਦੇ ਵਿੱਚ ਪਹੁੰਚਿਆ ਹੈ, ਵਿਕਾਸ ਕਾਰਜਾਂ ਦਾ ਅੱਜ ਉਦਘਾਟਨ ਕਰਨ ਲਈ ਇੱਥੇ ਪਹੁੰਚਿਆ, ਗੱਲਬਾਤ ਕਰਾਂਗੇ। ਸਦੀਕ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ, ਕਿਉਂਕਿ ਵਿਕਾਸ ਕਾਰਜਾਂ ਵਾਸਤੇ ਅੱਜ ਤੁਸੀਂ ਪਹੁੰਚੇ ਆ ਫਰੀਦਕੋਟ ਲੋਕ ਸਭਾ ਹਲਕੇ ਦੇ ਵਿਧਾਨ ਸਭਾ ਹਲਕਾ ਫਰੀਦਕੋਟ।
ਜੀ, ਬੜੀ ਖੁਸ਼ੀ ਹੋਈ ਹੈ। ਇਹ ਦੋਨੋਂ ਸਕੂਲ ਮਤਲਬ ਹਾਇਰ ਸੈਕੰਡਰੀ ਵੀ ਅਤੇ ਪ੍ਰਾਇਮਰੀ ਵੀ, ਦੋਵਾਂ ਦੀਆਂ ਬਿਲਡਿੰਗਾਂ ਬਹੁਤ ਅੱਛੀਆਂ ਨੇ ਔਰ ਇਹਨਾਂ ਦੇ ਜਿਹੜੇ ਦਲਾਨ ਨੇ ਉਹ ਵੀ ਬਹੁਤ ਅੱਛੇ ਨੇ ਔਰ ਸਟਾਫ ਬਹੁਤ ਅੱਛਾ ਹੈ। ਪ੍ਰਿੰਸੀਪਲ ਸਾਹਿਬਾ ਔਰ ਹੈੱਡ ਟੀਚਰ ਸਰਦਾਰ ਗੁਰਦਵਿੰਦਰ ਸਿੰਘ ਜੀ, ਮੈਂ ਸਮਝਦਾ ਇਹ ਬੀਪੀਓ ਸਾਹਿਬ ਦੀ ਵੀ ਮਿਹਰਬਾਨੀ ਹੈ, ਕਿਉਂਕਿ ਇਸ ਨਗਰ ਦੇ ਨੇ ਉਹ ਹੈ ਜੀ। ਅਤੇ ਜਦੋਂ ਅਫਸਰ ਹੋਣ, ਸਿੱਖਿਆ ਦੇ ਅਫਸਰ ਹੋਣ, ਉਹ ਵੀ ਕਈ ਵਾਰੀ ਸਲਾਹ ਦਿੰਦੇ ਨੇ, ਅੱਛੀ ਸੁਜੈਸ਼ਨ ਦਿੰਦੇ ਨੇ, ਅਤੇ ਮੈਂ ਸਮਝਦਾ ਇਹ ਨਗਰ ਵਾਕਿਆ ਹੀ ਸਲਾਹੁਣ ਦੇ ਕਾਬਿਲ ਹੈ। ਅੱਛੀ ਗੱਲ ਮੈਂ ਦੇਖ ਰਿਹਾ ਇੱਥੇ, ਮੇਰਾ ਵੀ ਮਨ ਬਹੁਤ ਜ਼ਿਆਦਾ ਖੁਸ਼ ਹੋਇਆ।
ਐਮਪੀ ਸਾਹਿਬ, ਜਿਵੇਂ ਹੁਣ 25 ਕਰੋੜ ਦੇ ਕਰੀਬ ਦਾ ਫੰਡ ਜਿਹੜਾ ਮਿਲਦਾ ਐਮਪੀਜ਼ ਨੂੰ, ਹੁਣ ਜਿਵੇਂ ਤੁਸੀਂ ਗੱਲਬਾਤ ਕੀਤੀ ਸੀ ਕਿ 10 ਕਰੋੜ ਤਾਂ ਸਾਡਾ ਕਰੋਨਾ ਹੀ ਖਾ ਗਿਆ, ਨਹੀਂ ਤਾਂ ਅਸੀਂ ਇੱਥੇ ਚਾਂਦੀ ਦੀਆਂ ਸ਼ੈੱਡ ਪਵਾ ਦੇਣੇ ਸੀਗੇ।
ਦੇਖੋ ਜੀ, ਗੱਲ ਇਹ ਹੈ, ਜਿੰਨੀ ਵੀ ਸੇਵਾ ਹੋ ਸਕੇ ਬੰਦੇ ਨੂੰ ਕਰ ਦੇਣੀ ਚਾਹੀਦੀ ਹੈ, ਕਿਉਂਕਿ ਨਾਲ ਤਾਂ ਕੁਛ ਜਾਂਦਾ ਨਹੀਂ ਹੈ, ਪਰ ਸੇਵਾ ਯਾਦ ਰਹਿੰਦੀ ਹੈ। ਉਹ ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਨੂੰ ਵੀ, ਜਿਹੜਾ ਸਟਾਫ ਹੈ ਉਹਨਾਂ ਨੂੰ ਵੀ, ਨਗਰ ਪੰਚਾਇਤ ਨੂੰ ਵੀ, ਸਰਪੰਚ ਸਾਹਿਬ ਨੂੰ ਵੀ, ਮੈਂ ਸਮਝਦਾ ਜਿੰਨੀ ਹੋ ਸਕੇ ਕਰ ਲੈਣੀ ਚਾਹੀਦੀ ਹੈ। ਤਾਂ ਮੈਂ ਸਮਝਦਾ ਜੋ ਤਿਲ ਫੁੱਲ ਕਰ ਸਕਦੇ ਸੀਗੇ ਉਹ ਕੀਤਾ ਹੈ। ਅੱਗੇ ਨੂੰ ਪਰਮਾਤਮਾ ਨੇ ਸੇਵਾ ਦਾ ਮੌਕਾ ਬਖਸ਼ਿਆ।
2024 ਦੀਆਂ ਆ ਗਈਆਂ ਫੇਰ ਚੋਣਾਂ।
ਹਾਂਜੀ, ਕੋਈ ਗੱਲ ਨਹੀਂ ਜੀ, ਇਹ ਤਾਂ ਹੁਣ ਦੇਖੋ ਇਹ ਜਨਤਾ ਤੇ ਹੈ, ਇਹ ਜਨਤਾ ਦੇ ਹੱਥ 'ਚ ਸਾਰੀ ਗੱਲਬਾਤ ਹੈ। ਇਹਦੇ ਵਿੱਚ ਨਾ ਤਾਂ ਕੋਈ ਘਰੋਂ ਬਣ ਕੇ ਆਉਂਦਾ ਤੇ ਨਾ ਹੀ ਕੋਈ ਮਿੱਥ ਕੇ ਜਾਂਦਾ ਵੀ ਮੈਂ ਹੀ ਬਣੂੰਗਾ, ਇਹ ਤਾਂ ਜਨਤਾ ਖੜੀ ਹੈ ਇੱਥੇ। ਇਹਨਾਂ ਨੇ ਪਹਿਲਾਂ ਮਾਣ ਦਿੱਤਾ, ਹੁਣ ਦੇਖਦੇ ਹਾਂ।
ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਪਹਿਲ ਦੇਵਾਂਗੇ, ਕਿਉਂਕਿ ਹੋਰ ਵੀ ਜਿਹੜੀਆਂ ਪਾਰਟੀਆਂ ਕਿਤੇ ਨਾ ਕਿਤੇ ਦਾਅਵੇਦਾਰੀ ਜਤਾ ਰਹੀਆਂ ਕਿ Muhammad Sadiq ਨੂੰ ਲੈ ਕੇ ਆਵਾਂਗੇ।
ਦੇਖੋ, ਗੱਲ ਇਹ ਹੈ, ਅੱਛੀ ਗੱਲ ਹੈ ਜੇ ਡਿਮਾਂਡ, ਦਰਅਸਲ ਤਾਂ ਗੱਲ ਇਹ ਹੈ ਜੇ ਡਿਮਾਂਡ ਵੱਧਦੀ ਹੈ ਨਾ ਤਾਂ ਮਨ ਖੁਸ਼ ਹੁੰਦਾ ਵੀ ਯਾਰ ਚਲੋ ਮੇਰੀ ਮੰਗ ਡਿਮਾਂਡ ਹੈਗੀ ਹੈ, ਇਹਦਾ ਮਤਲਬ ਇਹ ਹੈ ਮੈਨੂੰ ਹੌਸਲਾ ਮਿਲਦਾ, ਮੈਂ ਹੋਰ ਵੱਧ ਚੜ੍ਹ ਕੇ ਸੇਵਾ ਕਰੂੰਗਾ। ਬਹੁਤ ਅੱਛੀ ਗੱਲ ਹੈ।
ਪਹਿਲ ਫਿਰ ਕਾਂਗਰਸ 'ਚ ਹੀ ਹੈ ਜੀ?
ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣੋ, ਉਹ ਮੈਨੂੰ ਹੁਣ 40-45 ਸਾਲ ਹੋ ਗਏ ਨੇ ਕੰਮ ਆਪਣੀ ਸੇਵਾ ਕਰਦੇ ਨੂੰ, ਹੈ ਜੀ। ਅਤੇ ਅੱਛੀ ਗੱਲ ਥੋੜ੍ਹੀ ਹੈ ਵੀ ਤੁਸੀਂ ਉਹ ਕੋਠੇ ਟੱਪਣ ਵਾਲਿਆਂ ਵਾਂਗੂ ਉੱਧਰ ਚਲੇ ਜਾਓ, ਉੱਧਰ ਚਲੇ ਜਾਓ, ਅੱਛਾ ਨਹੀਂ ਲੱਗਦਾ ਹੈਗਾ, ਹੈ ਜੀ।
ਇੱਕ ਮੈਂ ਪੂਰੇ ਹਜੇ ਸੇਵਾ ਕਰਨ ਨੂੰ ਤਿਆਰ ਹਾਂ। ਆਉਣ ਵਾਲੇ ਸਮੇਂ ਵਿੱਚ ਜੇ ਤੁਹਾਨੂੰ ਪਾਰਟੀ ਸੇਵਾ ਲਈ ਕਹਿੰਦੀ ਹੈ ਵੀ ਆ ਸਦੀਕ ਸਾਹਿਬ ਆ ਜਾਓ।
ਜ਼ਰੂਰ, ਮੈਂ ਬਿਲਕੁਲ ਤਿਆਰ ਹਾਂ ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਮੈਨੂੰ ਹੋਰ ਬਲ ਬਖਸ਼ੇ ਤਾਂ ਕਿ ਮੈਂ ਸੇਵਾ ਕਰ ਸਕਾਂ।
ਤਾਂ ਕੋਈ ਰਹਿ ਗਈ ਹੋਣੀ ਹੈ ਸੋਚ ਵੀ ਕੋਈ ਨਾ ਕੋਈ ਜੇ ਆਪਾਂ ਇਸ 'ਚ ਨਹੀਂ ਕਰ ਸਕੇ, ਜੇ ਅੱਗੇ ਮੌਕਾ ਮਿਲਦਾ ਤਾਂ ਉਹ ਕਰਕੇ ਦਿਖਾਓ।
ਸਰ, ਨਾ ਤਾਂ ਡਿਮਾਂਡ ਮੁੱਕਦੀ ਹੁੰਦੀ ਹੈ ਤੇ ਨਾ ਹੀ ਸਪਲਾਈ ਮੁੱਕਦੀ ਹੁੰਦੀ ਹੈ। ਸਪਲਾਈ ਲਾਈਨ ਸਹੀ ਹੋਵੇ ਨਾ, ਡਿਮਾਂਡ ਹਮੇਸ਼ਾ ਹੀ ਰਹਿੰਦੀ ਹੈ। ਅੱਜ ਸਕੂਲ ਦੀ ਡਿਮਾਂਡ ਹੈ, ਕੱਲ੍ਹ ਨੂੰ ਹੋ ਸਕਦਾ ਇਸ ਇਲਾਕੇ 'ਚ ਕਾਲਜ ਦੀ ਡਿਮਾਂਡ ਆ ਜਾਵੇ। ਡਿਮਾਂਡ ਕਦੇ ਮੁੱਕਦੀ ਨਹੀਂ ਹੁੰਦੀ ਤੇ ਸਾਨੂੰ ਪਰਮਾਤਮਾ ਤੌਫੀਕ ਬਖਸ਼ੇ, ਪਰਮਾਤਮਾ ਬਲ ਦੇਵੇ ਹੈ ਕਰਨ ਵਾਸਤੇ। ਅਸੀਂ ਇਹ ਸਵਾਲ ਕਈ ਵਾਰੀ ਕੀਤਾ ਹੈ ਤੁਹਾਨੂੰ, ਮੈਂ ਇੱਥੇ ਖੜਾ ਚੰਗਾ ਨਹੀਂ ਲੱਗਦਾ?
ਸਦੀਕ ਸਾਹਿਬ, ਦਾਅਵੇਦਾਰੀ ਬਹੁਤ ਜਤਾ ਰਹੇ ਫਰੀਦਕੋਟ ਤੋਂ, ਤੁਹਾਡੀ ਪਾਰਟੀ ਦੇ ਮੈਂਬਰ ਹੀ ਦਾਅਵੇਦਾਰੀ ਕਾਫੀ ਜਤਾ ਰਹੇ ਹੈ।
ਕੋਈ ਗੱਲ ਨਹੀਂ ਜੀ, ਇਹ ਜਮਹੂਰੀਅਤ ਹੈ, ਇਹ ਲੋਕ ਰਾਜ ਹੈ, ਇੱਥੇ ਹਰ ਬੰਦਾ ਦਾਅਵੇਦਾਰੀ ਜਤਾ ਸਕਦਾ, ਪਰ ਜਿਹਨੂੰ ਲੋਕ ਚਾਹਣਗੇ ਉਹੀ ਅੱਗੇ ਆਊਗਾ।
ਇੱਕ ਤੁਸੀਂ ਸਟੇਜ ਤੇ ਇੱਕ ਗੀਤ ਬੋਲਦੇ ਹੁੰਦੇ ਸੀ, ਜੁੱਤੀ ਲਾਹ ਕੇ ਮੈਂ ਪਹੁੰਚੂਗਾ, ਉਹ ਕਿਹੜਾ ਮਾੜਾ ਜਿਹਾ ਜਨਤਕ ਕਰ ਦਿਓ ਹੁਣ ਆਉਣ ਵਾਲੇ ਸਮੇਂ ਦੇ।
ਉਹਦੇ ਸੱਦਣ ਵਾਲੀ ਗੱਲ ਹੈ। ਬਹੁਤ ਸਾਰੇ ਲੋਕਾਂ ਨੇ, ਤੁਸੀਂ ਸਾਡੇ ਪਿੰਡ ਕਿਉਂ ਨਹੀਂ ਆਏ? ਮੈਂ ਕਿਹਾ ਯਾਰ, ਐਸੀ ਗੱਲ ਨਹੀਂ ਹੈ, ਤੁਸੀਂ ਬੁਲਾਓ ਤਾਂ ਸਹੀ, ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ।
Thank you very much. ਤਾਂ ਇਹ ਸਨ Muhammad Sadiq, ਤਾਂ ਫਰੀਦਕੋਟ ਦੇ ਵਿੱਚ ਪਹੁੰਚਿਆ, ਤਾਂ ਫਰੀਦਕੋਟ ਦੇ ਵਿੱਚ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਰੱਖਿਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਕਿਹਾ ਕਿ ਫਿਰ ਤੋਂ ਜਿਹੜਾ ਅਸੀਂ ਇਹ ਜੇਕਰ ਪਾਰਟੀ ਮੌਕਾ ਦਿੰਦੀ ਹੈ ਤਾਂ ਉਹ ਫਿਰ ਐਮਪੀ ਬਣ ਕੇ ਲੋਕਾਂ ਦੀ ਇਸੇ ਤਰੀਕੇ ਦੇ ਨਾਲ ਸੇਵਾ ਕਰਨਗੇ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।